ਲਓ ਬੇਟਾ ਜੀ, ਹੁਣ ਜਿਹੜਾ ਤੁਹਾਡੀ ਪਸੰਦ ਆ ਨਾ, ਤੁਸੀਂ ਉਹ ਗੀਤ ਸੁਣਾ ਦਿਓ।
ਗੱਲਾਂ ਦੇ ਗੁਲਾਬੀ ਟੋਏ ਪੱਟ ਦੇ, ਤੈਨੂੰ ਵੇਖ ਵੇਖ ਉੱਠਦੀਆਂ ਨੂਰੀਆਂ। ਮੈਨੂੰ ਕਬੱਡੀ ਦਾ ਸਟਾਰ ਬਣ ਲੈਣ ਦੇ, ਰਹਿ ਗਈਆਂ ਪੜ੍ਹਾਈਆਂ ਤਾਂ ਅਧੂਰੀਆਂ। ਨੀ ਤੂੰ ਮੈਰਥਾਂ 'ਚ ਆਉਣੀ ਏ ਮਜਾਜਣੇ, ਖੇਲ ਦਾ ਨਤੀਜਾ ਹੁੰਦਾ ਜੱਟ ਦਾ। ਮੈਂ ਕਬੱਡੀ ਦਾ ਸ਼ੌਕੀਨ ਪਹਿਲੇ ਦਿਨ ਤੋਂ, ਮੈਨੂੰ ਤੇਰੀਆਂ ਸ਼ੌਕੀਨੀਆਂ ਨੇ ਪੱਟਤਾ। ਮੈਂ ਕਬੱਡੀ ਦਾ ਸ਼ੌਕੀਨ ਪਹਿਲੇ ਦਿਨ ਤੋਂ, ਮੈਨੂੰ ਤੇਰੀਆਂ ਸ਼ੌਕੀਨੀਆਂ ਨੇ ਪੱਟਤਾ।
ਇਸ ਤੋਂ ਬਿਨਾਂ ਹੋਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਜਗਰਾਤਿਆਂ ਦੇ ਉੱਤੇ ਜਾਗਰਣ ਦੇ ਪ੍ਰੋਗਰਾਮ ਕਰਦੇ ਹੋ, ਕੋਈ ਮਾਤਾ ਦੀ ਭੇਟ ਸੁਣਾਓਗੇ?
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।